ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸ਼ਕਰੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਕੋਮਲ ਦੇ ਕੋਲੇ ਪਹੁੰਚੇ ਹਾਂ ਦੋਸਤੋ। ਪਹਿਲਾਂ ਵੀ ਆਪਾਂ ਇਸ ਘਰੋਂ ਕਾਫੀ ਵੀਡੀਓ ਅਪਲੋਡ ਕੀਤੀਆਂ ਨੇ, ਬਹੁਤ ਸਾਰੇ ਪਸ਼ੂ ਤੁਹਾਨੂੰ ਦਿਖਾਈ ਦੇ ਆ। ਸੋ ਰੇਟ ਪੜਤਾ ਜਿਹੜਾ ਬਿਲਕੁਲ ਜੈਨੂਅਨ, ਜਾਇਜ਼ ਰੇਟ ਪੜਤਾ ਹੁੰਦਾ ਦੋਸਤੋ। ਵੈੜ ਵੱਡੀ ਵੀ ਆਉਂਦੀ ਹੈ, ਚੰਗੀ ਵੀ ਆਉਂਦੀ ਹੈ, ਦਰਮਿਆਨੇ ਪਸ਼ੂ ਵੀ ਆਉਂਦੇ ਆ। ਹਰ ਤਰ੍ਹਾਂ ਦੀ ਵੈਰਾਈਟੀ ਜਿਹੜੀ ਦੋਸਤੋ ਤੁਹਾਨੂੰ ਮਿਲ ਜਾਂਦੀ ਹੈ ਇਸ ਘਰੋਂ, ਠੀਕ ਆ ਜੀ। ਤੇ ਅੱਜ ਇਸ ਕਵਰੇਜ ਵਿੱਚ ਆਪਾਂ ਤੁਹਾਨੂੰ ਤਿੰਨ ਜਿਹੜੀਆਂ ਵਹਿੜਾਂ ਦੋਸਤੋ ਸੂਈਆਂ ਸਵਾਈਆਂ ਦਿਖਾਉਣੀਆਂ ਤੇ ਇੱਕ ਵਹਿੜ ਗੱਬਣ ਹੋਊਗੀ। ਟੋਟਲ ਚਾਰ ਨਗ ਨੇ ਤੇ ਉਨੱਤੀ ਦਸੰਬਰ ਨੂੰ ਆਪਾਂ ਇਹ ਅੱਜ ਕਵਰੇਜ ਕਰਦੇ ਹਾਂ ਦੋਸਤੋ। ਟਾਈਮ ਕੋਈ ਮਾਰਨਿੰਗ ਦੇ ਦਸ ਕੁ ਵਜੇ ਦਾ ਸਮਾਂ ਹੈ। ਸੋ ਬਾਕੀ ਹਰ ਵਾਰ ਇੱਕ ਆਪਣੀ ਰਿਕੁਐਸਟ ਹੁੰਦੀ ਹੈ, ਜਿਹੜਾ ਕੋਈ ਖਰੀਦਦਾਰ ਵੀਰ ਘਰ ਆਉਂਦਾ, ਨਰਕ ਪਰਖ ਆਪਣੀ ਦੋਸਤੋ ਘਰ ਆਣ ਕੇ ਜ਼ਰੂਰ ਕਰਿਆ ਕਰੋ। ਦੋ ਟਾਈਮ ਚੋ ਕੇ ਚਾਹੇ ਇੱਕ ਟਾਈਮ ਚੋ ਕੇ ਤਸੱਲੀ ਆ ਜ਼ਰੂਰ ਥਣਾਂ ਦੀ ਕਰ ਲਿਆ ਕਰੋ, ਠੀਕ ਆ। ਤੇ ਜਿਹੜਾ ਗੱਭਣ ਪਸ਼ੂ ਉਹ ਤਿੱਪ ਕੇ ਤੇ ਸੂਏ ਸੁਬਾਹ ਨਗਦੀ ਆ ਕੋਈ ਦੋ ਡੰਗ ਚੋ ਕੇ ਜਿਹੜੀ ਤਸੱਲੀ ਜ਼ਰੂਰ ਕਰਿਆ ਕਰੋ, ਠੀਕ ਆ। ਤੇ ਆਓ ਲੈਂਦੇ ਆ ਜਾਣਕਾਰੀ ਵੀਰ ਕੋਮਲ ਤੋਂ, ਪੂਰੀ ਡਿਟੇਲ ਪੁੱਛ ਲੈਂਦੇ ਆ। ਸਭ ਤੋਂ ਪਹਿਲਾਂ ਵੀਰ ਕੋਮਲ, ਸਤਿ ਸ੍ਰੀ ਅਕਾਲ।
ਸੰਧੂ ਸਾਹਿਬ ਸਤਿ ਸ੍ਰੀ ਅਕਾਲ, ਹੋਰ ਸੁਣਾਓ ਕਿੱਦਾਂ, ਠੀਕ ਠਾਕ ਜੀ?
ਬਹੁਤ ਵਧੀਆ ਕੋਮਲ ਬਾਈ, ਠੀਕ ਠਾਕ?
ਹਾਂਜੀ ਹਾਂਜੀ, ਵਧੀਆ ਵਧੀਆ, ਠੀਕ ਠਾਕ ਹੈ ਜੀ।
ਠੀਕ। ਤੇ ਅੱਜ ਵੀ ਤਕਰੀਬਨ ਆਪਣੇ ਕੋਲ ਚਾਰ ਪਸ਼ੂ ਹੀ ਆ?
ਹਾਂਜੀ, ਚਾਰ ਹੀ ਹੈ ਜੀ ਅੱਜ ਵੀ।
ਠੀਕ। ਅੰਕੜਾ ਜਿਹੜਾ ਮਤਲਬ ਕਿ ਚਾਰ ਕੁ ਦਾ ਰੱਖਿਆ ਜ਼ਿਆਦਾ?
ਹਾਂਜੀ, ਚਾਰ ਕੁ ਦਾ ਹੀ ਹੈ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਚਲੋ ਸੂਤ ਆ, ਬਾਕੀ ਪਸ਼ੂ ਵੀ ਚਲ ਜ਼ਿਆਦਾ ਇਕੱਠੇ ਕਰਨ ਨਾਲੋਂ ਚਾਰ ਪਸ਼ੂ ਚਲੋ ਵਧੀਆ।
ਹਾਂਜੀ ਹਾਂਜੀ।
ਤੇ ਰੇਟ ਪੜਤਾ ਅੱਜ ਫਿਰ ਬਿਲਕੁਲ ਜਾਇਜ਼ ਜੈਨੂਅਨ ਹੀ ਆ, ਨਿੱਕੇ ਨਿੱਕੇ ਹੀ ਆ।
ਜਾਇਜ਼ ਹੀ ਹੈ, ਨਿੱਕੇ ਨਿੱਕੇ ਮੁੱਲ ਹੋਣਗੇ ਅੱਜ ਫਿਰ ਜੀ। ਹਾਂਜੀ ਹਾਂਜੀ।
ਲਓ ਵੀ ਦੋਸਤੋ, ਸ਼ੁਰੂਆਤ ਕਰ ਲੈਂਦੇ ਆਪਾਂ ਪਹਿਲੇ ਨੰਬਰ ਇਸ ਡੱਬੀ ਵੈੜ ਤੋਂ, ਤੇ ਐਂਡ ਤੱਕ ਜਿਹੜਾ ਦੋਸਤੋ ਵੀਡੀਓ ਦੇ ਨਾਲ ਜ਼ਰੂਰ ਜੁੜੇ ਰਹੋ ਤਾਂ ਜੋ ਜਿੰਨੀ ਇਨਫੋਰਮੇਸ਼ਨ ਆ ਕੱਲੇ ਕੱਲੇ ਐਨੀਮਲ ਪਸ਼ੂ ਦੀ ਦਿੱਤੀ ਜਾਊਗੀ ਉਹ ਤੁਹਾਨੂੰ ਸਾਰੇ ਵੀਰਾਂ ਨੂੰ ਸਮਝ ਵਿੱਚ ਆ ਸਕੇ। ਤੇ ਬਾਕੀ ਕੋਮਲ ਬਾਈ, ਪਹਿਲੇ ਨੰਬਰ ਤੇ ਜਿਹੜੀ ਇਹ ਵੱਛੀ ਆਪਣੇ ਕੋਲੇ ਸੂਆ ਪਹਿਲਾਂ ਕਿ ਦੂਜਾ ਸੂੰਦੀ ਆ?
ਦੂਜਾ ਸੂਆ ਸੂੰਦੀ ਆ ਜੀ।
ਦੂਜੇ ਸੂਬੇ ਆ।
ਹਾਂਜੀ ਹਾਂਜੀ।
ਤੇ ਦਿਨ ਹਜੇ ਕਿੰਨੇ ਕੁ ਕੱਢਦੀ ਆ?
ਦਿਨ ਇਹ ਹਫ਼ਤਾ ਕੁ ਲੈ ਜੂਗੀ ਜੀ।
ਹਫਤਾ, ਠੀਕ ਆ ਜੀ।
ਹਾਂਜੀ। ਤੇ ਬਾਕੀ ਇਹਦੇ ਸੱਤ ਜਨਵਰੀ ਨੂੰ ਦਿਨ ਪੂਰੇ ਹੁੰਦੇ ਆ।
ਸੱਤ ਜਨਵਰੀ ਨੂੰ।
ਹਾਂਜੀ ਹਾਂਜੀ, ਕੱਲ੍ਹ ਹੀ ਆਪਣੇ ਕੋਲ ਆਈ ਆ ਤੇ ਘਰ ਵਾਲਿਆਂ ਦੇ ਕਹਿਣਾ ਵੀ ਸੱਤ ਜਨਵਰੀ ਨੂੰ ਦਿਨ ਪੂਰੇ ਹੁੰਦੇ ਇਹਦੇ।
ਹਾਂ, ਸੱਤ ਨੂੰ।
ਹਾਂਜੀ ਹਾਂਜੀ।
ਸੋ ਦੋਸਤੋ ਵੱਛੀ ਤੁਸੀਂ ਵੇਖ ਕੇ ਚੈੱਕ ਕਰੋ, ਦੂਜਾ ਸੂਆ ਇਹਨੇ ਸੂਣਾ, ਡੱਬੀ ਆ, ਐਚ ਐਫ ਬਰੀਡ ਦੇ ਵਿੱਚ ਹੀ ਆ ਜਾਂਦੀ ਆ। ਤੇ ਆਹ ਕਰੋ ਚੈੱਕ।
ਬਾਕੀ ਸੀਲ ਸਲਾਗਾ ਥੋੜੀ ਡਰਦੀ ਆ, ਉਦਾਂ ਨਹੀਂ ਕੋਈ ਉਹੋ ਜਿਹੀ ਨਹੀਂ ਆ, ਬਾਕੀ ਡਰਦੀ ਆ ਉਹ।
ਹੂੰ ਆ ਨਵੀਂ ਥਾਂ ਤੋਂ ਆਇਆ ਪਸ਼ੂ ਮਾੜਾ ਮੋਟਾ ਤਾਂ ਕਰਦਾ ਹੀ ਆ।
ਹਾਂਜੀ ਹਾਂਜੀ, ਆਹ ਦੇਖੋ ਕੋਈ ਚੱਕਰ ਹੀ ਨਹੀਂ ਆ, ਵੇਖੋ ਉਤੋਂ ਹੀ ਨਾ ਲੰਘ ਜਾਂਦੀ ਉਹੋ ਜਿਹੀ ਹੁੰਦੀ।
ਆਹ ਲਓ ਜੀ, ਠੀਕ ਆ। ਸੋ ਜਿੱਦਾਂ ਮਰਜ਼ੀ ਦੋਸਤੋ ਬਹਿ ਕੇ ਤੁਹਾਨੂੰ ਬਿਲਕੁਲ ਹੱਥ ਉੱਤੇ ਲਾ ਕੇ ਜਿਹੜਾ ਵੀਰ ਤਸੱਲੀ ਕਰਵਾ ਰਿਹਾ ਵੀ ਥਣ ਥੁਣ ਵੀ ਜਿਹੜਾ ਹੱਥੀ ਚਵਾਈ ਵਾਲਾ, ਅਗਲੇ ਥਣ ਥੋੜੇ ਜਿਹੇ ਵੱਧ ਲੰਬੇ ਆ, ਪਿਛਲੇ ਥਣ ਵੀ ਜਿਹੜੇ ਦੋਸਤੋ ਮੁੱਠੀ ਵਾਲੇ ਕੱਢ ਹੋਊਗੀ ਪਸਮਾ ਤੋਂ ਬਾਅਦ ਲੇਵਾ ਹਵਾਨਾ ਹੋਰ ਜਦੋਂ ਬਣ ਗਿਆ। ਤੇ ਹਜੇ ਅੱਠ ਸੱਤ ਦਿਨ ਹਜੇ ਪੂਰੇ ਹੋਣ ਦੇ ਵਿੱਚ ਦਿਨ ਪਏ ਆ, ਚਾਹੇ ਸੱਤ ਜਨਵਰੀ ਇੱਕ ਆਈਡੀਆ ਹੈਗਾ ਵੀ ਸੂਪ ਹੋਊਗੀ ਸੱਤ ਜਨਵਰੀ ਤੱਕ। ਤੇ ਖੋਲ ਲਓ ਕੋਮਲ ਭਾਈ, ਤੋੜ ਦਈਏ।
ਤੇ ਬਾਕੀ ਇਹਦੀਆਂ ਸਾਈਡਾਂ ਵਾਲੀਆਂ ਕੰਨੀਆਂ ਖਲੋਤੀਆਂ ਜੇ, ਬਰਾਬਰ ਨਹੀਂ ਕੀਤੀਆਂ ਨੇ।
ਅੱਛਾ, ਕੰਨੀ ਵਾਲੇ ਦੰਦ ਹਜੇ ਨਾ ਹੀ ਤਾਂ ਕੱਢੇ ਆ, ਠੀਕ ਆ।
ਹਾਂਜੀ ਹਾਂਜੀ, ਖਲੋਤੇ ਆ, ਬਾਕੀ ਬਰਾਬਰ ਨਹੀਂ ਹੋਏ ਉਹਦਾ।
ਮੂੰਹ ਛੇ ਦੰਦ ਹੀ ਫਿਰ, ਠੀਕ ਆ ਜੀ।
ਹਾਂਜੀ, ਛੇ ਦੰਦ ਦੀ।
ਆਹ ਮਾੜਾ ਦਿਖਾ ਦਿਓ ਫੇਸ ਇਹਨੂੰ। ਆਹ ਲਓ ਜੀ, ਛੋਟੀ ਜੀ ਫੇਸ ਕੁਆਲਿਟੀ ਹੈ ਦੋਸਤੋ, ਛੋਟੇ ਜਿਹੇ ਗਾਨਾ, ਠੀਕ ਆ ਜੀ।
ਬਾਕੀ ਨਿੱਕੀ ਜਿਹੀ ਬੂਥੀ ਆ।
ਨਸਲ ਬਰੀਡ ਦੇ ਵਿੱਚ ਐਚ ਐਫ ਦੇ ਵਿੱਚ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ। ਤੇ ਬਾਕੀ ਕੰਨੀ ਵਾਲੇ ਦੰਦ ਹਜੇ ਦੋਸਤੋ ਖੜੇ ਆ, ਠੀਕ ਆ ਜੀ। ਛਿੱਗੀ ਮੂੰਹੋਂ ਛੇ ਦੰਦ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। ਸੈਕੰਡ ਲੈਕਟੇਸ਼ਨ ਦੇ ਵਿੱਚ ਇਹਨੇ ਸੂਣਾ ਇਸ ਵਾਰ, ਠੀਕ ਆ। ਆਹ ਦੇਖੋ ਜੀ, ਆਹ ਲਓ ਜੀ, ਠੀਕ ਆ। ਸੋ ਚੰਗੀ ਆ ਬੱਚੀ, ਜਿੰਨੇ ਵੀ ਆ ਦੋਸਤੋ ਪਿਆਰੀ ਆ, ਪਸੰਦ ਆਊਗੀ ਤੁਹਾਨੂੰ। ਤੇ ਰੇਟ ਪੜਤਾ ਪੁੱਛਦੇ ਆਪਾਂ। ਤੇ ਕੀ ਕੋਮਲ ਕਰਦੇ ਆ, ਮੁੱਲ ਡਿਮਾਂਡ ਕੀ ਆ?
ਮੁੱਲ ਸੰਧੂ ਸਾਹਿਬ ਜੇ ਕੱਚੀ ਕੁੱਚੀ ਨਾ ਹੁੰਦੀ ਤੇ ਫਿਰ ਤਾਂ ਮੈਂ ਪੰਜਾਹ ਦੀ ਦੇ ਦਿੰਦੇ, ਤੇ ਨਹੀਂ ਦੇਣੀ ਨਹੀਂ, ਆਪਣਾ ਮੁੱਲ ਅੱਗੇ ਜਾਇਜ਼ ਹੁੰਦਾ।
ਅੱਛਾ, ਨਹੀਂ ਆਪਾਂ ਪੰਜਾਹ ਦੀ ਦੇਣੀ ਨਹੀਂ ਨਾ। ਹਾਂ ਆ ਜੈ ਜੈ ਜੀ ਕੇ
ਚਾਲੀ ਚ ਦੋ ਛੱਡ ਦਾਂਗੇ, ਅਠੱਤੀ ਦੀ ਦੇ ਦਾਂਗੇ।
ਅਠੱਤੀ ਦੀ, ਠੀਕ ਹੈ ਜੀ।
ਹਾਂਜੀ, ਬਾਕੀ ਥੋੜਾ ਬਲਾ ਕਰ ਲਾਂਗੇ ਮੌਕੇ ਤੇ।
ਅਠੱਤੀ ਚੋਂ ਵੀ ਠੀਕ ਆ।
ਹਾਂਜੀ,
ਲਓ ਦੋਸਤੋ, ਅਠੱਤੀ ਹਜ਼ਾਰ ਦੇ ਵਿੱਚੋਂ ਵੀ ਥੋੜਾ ਬਹੁਤਾ ਵੀਰਾਂ ਦਾ ਵੀ ਕਰ ਦਿਆਂਗੇ। ਹਜੇ ਬੰਨਾ ਹੈ ਬੈਠ ਨੇ ਲਾਏ ਬਣਾਏ ਪਈ ਹੈ ਦੋਸਤੋ।
ਬਾਕੀ ਨਸਲ ਜਾਤ ਜੂਤ ਬੜੀ ਆ ਵੱਛੀ ਤੇ,
ਤੇ ਨਸਲ ਬਰੀਡ ਤਾਂ ਤੁਹਾਨੂੰ ਜਿਹੜਾ ਦੋਸਤੋ ਵੇਖਦਿਆਂ ਸਾਰ ਹੀ ਪਤਾ ਲੱਗ ਗਿਆ ਵੀ ਐਚ ਐਫ ਦੇ ਵਿੱਚ ਡੱਬੀ ਵੱਛੀ ਆ। ਤੇ ਸਾਂਭਣ ਖੁਣੋਂ ਜਿਹੜੀ ਥੋੜੀ ਜਿਹੀ ਕਿਤੇ ਨਾ ਕਿਤੇ ਕੋਈ ਪਿੱਛੋਂ ਨਾਰਮਲ ਸਾਂਭ ਸੰਭਾਲ ਦੇ ਵਿੱਚੋਂ ਪਸ਼ੂ ਨਿਕਲਦੇ ਆ। ਬਾਕੀ ਜਿਹੜਾ ਕੋਈ ਵੀਰ ਅੱਗੇ ਚੰਗੀ ਸੇਵਾ ਕਰ ਲੂਗਾ, ਭਰ ਲੂਗਾ ਵੱਛੀ ਪੂਰੀ ਜਿਹੜੀ ਦੋਸਤੋ। ਦੁੱਧ ਜ਼ਿਆਦਾ ਨਹੀਂ ਆਪਾਂ ਕਹਿੰਦੇ, ਚਲੋ ਬਾਰਾਂ ਤੇਰਾਂ ਤਾਂ ਹੱਸ ਕੇ ਅੱਗੇ ਕਿਸੇ ਦੀ ਸੇਵਾ ਹੈ, ਠੀਕ ਆ। ਤੇ ਭਾ ਆ ਬਿਲਕੁਲ ਜੀ ਬਿਲਕੁਲ।
ਚੰਗੀ ਸੇਵਾ ਕਰ ਲੂ ਤੇ ਵੱਧ ਵੀ ਦੇ ਸਕਦੀ ਆ ਜੀ। ਹਾਂਜੀ ਹਾਂਜੀ
ਤੇ ਇਸ ਤੋਂ ਬਾਅਦ ਕੋਮਲ ਭਾਈ ਅੱਗੇ ਆਪਣੇ ਕੋਲ ਆ ਜਿਹੜੀ ਵੈੜ ਆ,
ਹਾਂਜੀ, ਇਹ ਦੂਜਾ ਨੰਬਰ ਤੇ, ਇਹ ਵੀ ਦੂਜਾ ਸੂਆ ਜੀ ਇਹ ਵੀ।
ਸੂਬੇ ਦੂਜੇ ਆ, ਨੰਬਰ ਵੀ ਦੂਜੇ ਤੇ ਆ, ਤੇ ਬੱਚਾ ਮਗਰ ਤੇ ਆਹੋ ਇਹੋ ਹੀ ਆ।
ਹਾਂਜੀ ਹਾਂਜੀ, ਬੱਚਾ ਮਗਰ ਵੱਛੀ ਆ ਜੀ ਇਹਦੇ ਮਗਰ ਆ ਇਹਦੇ। ਹਾਂਜੀ ਹਾਂਜੀ
ਲਓ ਜੀ, ਮਗਰ ਵੱਛੀ ਆ। ਸੋ ਬੱਚੇ ਬੁੱਚੇ ਬਿਲਕੁਲ ਠੰਡ ਦਾ ਕਰਕੇ ਜਿਹੜਾ ਦੋਸਤੋ ਢੱਕ ਕੇ ਰੱਖੇ ਵੀਰ ਉਹਨਾਂ ਨੇ, ਠੀਕ ਆ।
ਹਾਂਜੀ, ਪੂਰੇ ਐਕਟਿਵ ਆ ਬੱਚਾ ਪੂਰਾ ਰਹਿੰਦਾ।
ਕਿਉਂ ਬੱਚਾ ਬਚਾਉਣਾ ਵੀ ਬਹੁਤ ਜ਼ਿਆਦਾ ਲਾਜ਼ਮੀ ਹੈ, ਠੰਡ ਠੁੰਡ ਨਾ ਕਿਸੇ ਪਾਸਿਓਂ ਲੱਗ ਜੇ। ਤੇ ਫਿਲਹਾਲ ਆਹ ਬੱਚਾ, ਤੇ ਦਿਨ ਕਿੰਨੇ ਕੁ ਹੋ ਗਏ ਇਹਨੂੰ, ਸੂਆ ਕਿੰਨਾ ਕੁ ਹੋਊਗਾ?
ਇਹ ਦਸਾਂ ਬਾਰਾਂ ਦਿਨਾਂ ਦੀ ਸੂਈ ਹੋਊਗੀ ਜੀ।
ਦਸਾਂ ਬਾਰਾਂ ਦਿਨਾਂ ਦੀ।
ਹਾਂਜੀ ਹਾਂਜੀ,
ਨਾ ਲਓ ਜੀ, ਬੱਚਾ ਬਿਲਕੁਲ ਤੁਹਾਡੇ ਸਾਹਮਣੇ, ਵੱਛੀ ਆ, ਸੂਆ ਦੂਜਾ। ਤੇ ਹੁਣ ਦੁੱਧ ਫਿਲਹਾਲ ਕਿੰਨਾ ਹੁਣ ਮੌਕੇ ਤੇ?
ਦੁੱਧ ਜਿਹੜਾ ਸਹੀ ਆ ਜੀ ਇਹਦੇ ਥੱਲੇ ਸੱਤ ਕਿਲੋ ਆ ਜੀ।
ਸੱਤ ਕਿਲੋ।
ਹਾਂਜੀ ਹਾਂਜੀ, ਤੇ ਬਾਕੀ ਆਪਣੀ ਮਾਰਨਿੰਗ ਦੀ ਚਵਾਈ ਹੋਈ ਹੈ, ਇਹ ਨਹੀਂ ਵੀ ਡੱਕੇ ਡੱਕ ਕੇ ਪਸ਼ੂ ਨਹੀਂ ਆਪਾਂ ਕਦੀ ਵੀ ਨਹੀਂ ਵੀਡੀਓ ਪਾਈ।
ਹਾਂ ਹੂੰ ਹਾਂ।
ਹਾਂਜੀ, ਉਹ ਆਪਾਂ ਕੰਮ ਕਰਦੇ ਨਹੀਂ, ਇਹ ਨਹੀਂ ਵੀ ਡੱਕ ਕੇ ਜਿਹੜੇ ਚੱਡੇ ਵਿਖਾ ਕੇ ਤੇ ਮੁੜ ਕੇ ਇਦਾਂ ਹੋ ਜੇ, ਉਹ ਵਾਲਾ ਕੰਮ ਨਹੀਂ ਆਪਾਂ ਕਰਦੇ।
ਲਓ ਵੀ ਦੋਸਤੋ, ਵੀਡੀਓ ਪਹਿਲਾਂ ਵੀ ਆਪਾਂ ਇਸ ਘਰੋਂ ਕਾਫੀ ਪਹਿਲਾਂ ਬਣਾਈਆਂ, ਕਦੀ ਇਹ ਮੈਨੂੰ ਵੇਖਣ ਦੇ ਵਿੱਚ ਚਾਹੇ ਨਜ਼ਰ ਨਹੀਂ ਆਇਆ, ਚਾਹੇ ਆਪਾਂ ਸ਼ਾਮ ਨੂੰ ਬਣਾ ਰਹੇ ਹਾਂ ਵੀਡੀਓ, ਚਾਹੇ ਮਾਰਨਿੰਗ ਬਣਾ ਰਹੇ ਹਾਂ, ਵੀ ਪਸ਼ੂ ਮਾਰਨਿੰਗ ਦੇ ਜਾਂ ਸਵੇਰ ਦੇ ਡਾਂ ਡਾਂ ਕਰਦੇ ਹੋਣ, ਡੱਕੇ ਹੋਣ। ਤੇ ਪਸ਼ੂ ਵੀਰ ਚਵਾਈ ਜਿਹੜਾ ਟਾਈਮ ਤੋਂ ਟਾਈਮ ਕਰਦਾ, ਬਾਕੀ ਦੁੱਧ ਉਹਨਾਂ ਨਿਕਲਣਾ ਚਾਹੀਦਾ ਜਿੰਨਾ ਦੱਸਿਆ ਦੋਸਤੋ। ਚਵਾਈ ਬੇਸ਼ੱਕ ਸਹੀ ਟਾਈਮ ਤੇ ਪਸ਼ੂ ਦੀ ਕਰਨੀ ਚਾਹੀਦੀ ਆ, ਏਕੜ ਨਹੀਂ ਲਾਉਣੇ ਚਾਹੀਦੇਗੇ, ਬਾਕੀ ਇੰਨਾ ਬਾਜ਼ਾਰ ਲਾ ਕੇ ਪਸ਼ੂ ਨਹੀਂ ਡੱਕਣੇ ਚਾਹੀਦੇਗੇ। ਸੋ ਜਿੱਦਾਂ ਵੀਰ ਬਿਲਕੁਲ ਕੰਮ ਕਰਦਾ ਆ ਰਹੀ ਆ ਹੀ ਰਿਹਾ, ਠੀਕ ਆ। ਤੇ ਇਹਦੇ ਥੱਲੇ ਹੁਣ ਸੱਤ ਸਾਢੇ ਸੱਤ ਹੈਗਾ ਜਿਹੜਾ ਬਿਲਕੁਲ ਨੈਟ ਸਹੀ ਆਪਣੇ।
ਸੱਤ ਕਿਲੋ ਚਵਾਵਾਂਗੇ ਜੀ ਆਪਾਂ। ਹਾਂ, ਨੈਟ ਜਿਹੜਾ ਸਹੀ ਹੈ ਜੀ।
ਤੇ ਆਹ ਲਓ ਜੀ, ਸੱਤ ਕੁ ਕਿਲੋ ਜਿਹੜਾ ਦੋਸਤੋ ਦੁੱਧ ਤੁਹਾਨੂੰ ਮਿਲ ਜੂਗਾ ਇਸ ਵੈੜ ਦੇ ਥੱਲਿਓਂ। ਦੂਜਾ ਸੂਆ ਸੂਈ ਆ, ਦਸਾਂ ਨਹੀਂ ਤੇ ਕੋਈ ਬਾਰਾਂ ਦਿਨਾਂ ਦੀ ਮੰਨ ਕੇ ਸੌਦਾ ਕਰ ਲਿਓ, ਠੀਕ ਆ। ਹਾਂ ਚਵਾਈ ਚ ਵੀ ਚਾਰੇ ਥਣ ਵਧੀਆ।
ਹਾਂਜੀ, ਚਾਹੇ ਨਾਲ ਵਧੀਆ ਜੀ।
ਲਓ ਜੀ, ਸੋ ਥਣ ਥੁਣ ਜਿੰਨਾ ਵੀ ਆ ਦੋਸਤੋ, ਪਸਮਨ ਤੋਂ ਬਾਅਦ ਵੀ ਪੂਰਾ ਹੱਥੀ ਚਵਾਈ ਵਾਲਾ, ਤੇ ਪਹਿਲਾਂ ਵੀ ਨਜ਼ਰ ਜਿੰਨਾ ਤੁਹਾਨੂੰ ਆ ਰਿਹਾ ਬਿਲਕੁਲ ਹੱਥੀ ਚਵਾਈ ਵਾਲਾ। ਤੇ ਆਹ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਤੇ ਸੱਤ ਕੁ ਕਿਲੋ ਧਾਰਾਂ ਜਿਹੜੀਆਂ ਦੋਸਤੋ ਹੁਣ ਮੌਜੂਦ ਆ, ਬਾਕੀ ਸੂਈ ਤਾਜੀ ਸੂਈ ਸਵਾਈ ਆ। ਅੱਗੇ ਕੋਈ ਵੀਰ ਸੇਵਾ ਕਰਕੇ ਚੰਗੀ ਤੁਸੀਂ ਦੁੱਧ ਵਧਾ ਵੀ ਸਕਦੇ ਜੀ, ਠੀਕ ਆ।
ਹਾਂਜੀ, ਜ਼ਿਆਦਾ ਨਹੀਂ ਤਾਂ ਦਸ ਕਿਲੋ ਦੇਈ ਜਾਊਗੀ ਆਰਾਮ ਨਾਲ ਜੀ।
ਆ ਚਲੋ ਇੰਨਾ ਦਿੱਤੀ ਜਾਵੇ ਇਸ ਵੈੜ ਤੋਂ ਆਪਾਂ ਇੰਨੀ ਕੁ ਉਮੀਦ ਕਰ ਵੀ ਸਕਦੇ ਹਾਂ, ਚੱਲ ਦਿੱਤੀ ਜਾਵੇ, ਬਹੁਤ ਸੋਹਣੀ ਗੱਲ ਆ।
ਹਾਂਜੀ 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 ਹਾਂਜੀ। ਬਾਕੀ ਮੁੱਲ ਵੀ ਆਪਾਂ ਜਾਇਜ਼ ਹੀ ਕਰਨਾ ਇਹਦਾ।
ਤੇ ਕਿੰਨਾ ਕੋਮਲ ਲੈਣ ਦੇਣ
ਮੁੱਲ ਤੇ ਇਹਦਾ ਪੰਜੀ ਹਜ਼ਾਰ ਹੈ ਜੀ, ਤੇ ਵੀਹ ਦੀ ਦੇ ਦਾਂਗੇ ਜੀ।
ਆ? ਅੱਛਾ ਜੀ, ਲਓ ਵੀ ਦੋਸਤੋ, ਠੀਕ ਆ।
ਹਾਂਜੀ,
ਤੇ ਬਿਲਕੁਲ ਛੋਟੇ ਛੋਟੇ ਰੇਟ ਆ, ਵੀਹ ਹਜ਼ਾਰ ਦੀ ਭਰਾ ਦਾ ਵੀ ਦੇ ਦਿਆਂਗੇ, ਠੀਕ ਆ।
ਬਾਕੀ ਜਿਹੜਾ ਕੋਈ ਭੈਣ ਭਰਾ ਆਵੇ ਆਪਣੀ ਵੱਲੋਂ ਚੋ ਕੇ ਤਸੱਲੀ ਕਰੇ, ਚਾਰ ਡੰਗ ਚੋਵੇ, ਪੰਜ ਡੰਗ ਚੋਵੇ, ਆਪਾਂ ਨੂੰ ਕੋਈ ਚੱਕਰ ਨਹੀਂ ਜੀ।
ਹੂੰ ਠੀਕ ਹੈ ਜੀ, ਵੀਹ ਚੋਂ ਵੀ ਹੋ ਜਾਊਗਾ ਮਾਨਤਾ ਨਾਲ, ਕਰ ਦਿਓ ਜੀ ਜਿੰਨਾ ਵੀ ਹੋ ਸਕਦਾ ਆ ਗੁੰਜਾਇਸ਼ ਉਹਨਾਂ ਖੁੱਲ੍ਹਾ ਹੀ ਕਰ ਦਿਓ ਹੈ।
ਹਾਂਜੀ ਹਾਂਜੀ ਹਾਂਜੀ, ਕਰ ਦਾਂਗੇ ਥੋੜਾ ਬਹੁਤ।
ਤੇ ਆਹ ਜਿਹੜੀ ਦੋਸਤੋ ਸੈਕਿੰਡ ਨੰਬਰ ਤੇ ਵੈੜ ਸੀਗੀ, ਅੱਗੇ ਤੀਸਰੇ ਨੰਬਰ ਤੇ ਜਿਹੜੀ ਆਹ ਤੁਹਾਨੂੰ ਦਿਖਾਉਣੇ ਆ ਕ੍ਰੋਸ ਅੰਗ ਜਰਸੀ ਦੇ ਵਿੱਚ ਆ। ਤੇ ਅੱਛਾ
ਇਹ ਵੀ ਦੂਜ ਇਹ ਵੀ ਦੂਜਾ ਸੂਆ ਹੋਊਗੀ ਜਾਂ ਤੀਜਾ ਹੋਊਗੀ, ਇੱਥੇ ਕੀ ਹੋਊਗੀ ਜੀ ਇਹ ਵੀ।
ਦੂਜੇ ਤੀਜੇ, ਠੀਕ ਆ।
ਹਾਂਜੀ ਹਾਂਜੀ।
ਤੇ
ਤੇ ਇਹਦੇ ਥੱਲੇ ਜਿਹੜਾ ਦੁੱਧ ਵਾ ਨਾ, ਇਹ ਥੱਲੇ ਥੋੜਾ ਹਿਸਾਬ ਦਾ ਦੁੱਧ, ਉਹੋ ਜਿਹੀ ਸੇਵਾ ਚ ਆਈ ਹੈ ਜੀ ਇਹ।
ਹਾਂ ਨਰਮ ਜੀ, ਨਾਰਮਲ ਸੇਵਾ ਚਵਾਈ।
ਨਾਰਮਲ ਜੀ ਸੇਵਾ ਚ ਪੱਠੇ ਪੁੱਠੇ ਦਿੰਦੇ ਮਾੜੇ ਮੋਟੇ ਤੇ, ਕੋਈ ਵੰਡ ਵੰਡ ਨਹੀਂ ਪੈਂਦਾ।
ਹੂੰ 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 ਹੂੰ
ਦੁੱਧ ਜਿਹੜਾ ਸਹੀ ਹੈ ਥੱਲੇ ਪੰਜ ਕਿਲੋ ਹੀ ਹੈ ਜੀ।
ਪੰਜ ਹੀ ਆ।
ਹਾਂਜੀ, ਪੰਜ ਕਿਲੋ ਹੈ।
ਹੂੰ ਹੂੰ ਹੂੰ
ਸੂਈ ਤਾਜੀ ਹੈ, ਹੋ ਗਈ ਪੰਜਾਂ ਸੱਤਾਂ ਦਿਨਾਂ ਦੀ ਸੂਈ ਹੋਊਗੀ। ਉਹ ਬੱਚਾ ਇਹਦੇ ਮਗਰ ਜੀ।
ਅੱਛਾ, ਦੁੱਧ ਥੋੜਾ ਹੈ ਨਾ ਕੋਮਲ ਫਿਰ ਹਜੇ ਦੁੱਧ ਹਜੇ ਥੋੜਾ ਹੀ ਹੈ।
ਹਾਂਜੀ, ਦੁੱਧ ਹਿਸਾਬ ਦਾ ਹੀ ਹੈ ਜੀ ਇਹ ਥੱਲੇ।
ਬਾਕੀ ਆਹ ਬੱਚਾ ਮਗਰ ਕੀ ਮਗਰ ਬੱਚਾ, ਠੀਕ ਆ।
ਹਾਂਜੀ ਹਾਂ, ਬੱਚਾ ਜੀ ਇਹਦੇ ਮਗਰ। ਹਾਂਜੀ
ਸੋ ਆਹ ਬੱਚਾ ਦੋਸਤੋ ਮਗਰ, ਬਾਕੀ ਦਿਨ ਹਜੇ ਮੈਨੂੰ ਲੱਗਦਾ ਹਫਤੇ ਦੇ ਬਿਲਕੁਲ ਅੰਦਰ ਬਾਹਰ ਹੀ ਆ, ਕੋਈ ਜ਼ਿਆਦਾ ਦਿਨ ਨਹੀਂ ਹੋਏਗੇ।
ਹਾਂਜੀ, ਇੱਥੇ ਕਿ ਸੂਈ ਹੈ ਜੀ।
ਬਾਕੀ ਤੁਹਾਡੇ ਸਾਹਮਣੇ ਆ ਬੱਚਾ, ਠੀਕ ਆ। ਤੇ ਮਿਲਦੀ ਦੋਨੋਂ ਡੰਗ ਬੱਚੇ ਦੀ ਆ ਫਿਰ ਨਾ, ਤੇ ਹੈ ਪੰਜ ਕੁ ਕਿਲੋ ਹੀ ਆ।
ਹਾਂਜੀ, ਬੱਚੇ ਤੇ ਮਿਲਦੀ ਹੈ ਦੋਨੇ ਡੰਗ। ਹੈ ਪੰਜ ਕਿਲੋ ਜਿਹੜਾ ਸਹੀ, ਜਿਹੜਾ ਆਪਾਂ ਐਵੇਂ ਗਲਤ ਗੱਲ ਨਹੀਂ ਕਰਨੀ।
ਹੂੰ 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 ਲਓ ਜੀ, ਸੋ ਪੰਜ ਕੁ ਕਿਲੋ ਦੋਸਤੋ ਦੁੱਧ ਆ, ਬੱਚਾ ਤੁਹਾਨੂੰ ਦਿਖਾਤਾ ਨਾਲ ਦੱਸ ਰਿਹਾ ਵੀਰ।
ਹਾਂਜੀ ਹਾਂਜੀ
ਬਾਕੀ ਆਹ ਥਣ ਥੁਣ ਤੇ ਚਵਾਈ ਮੈਂ ਪਹਿਲਾਂ ਜ਼ਿਕਰ ਕਰਤਾ, ਦੱਸਣ ਮੁਤਾਬਕ ਦੋਸਤੋ ਵੀਰ ਦੇ ਵੀ ਮਾਰਨਿੰਗ ਸਵੇਰ ਚਵਾਈ ਜਿਹੜੀ ਉਹ ਛੇ ਕੁ ਵਜੇ ਧਾਰਾਂ ਜਿਹੜੀਆਂ ਕੱਢ ਲਈਆਂ ਨੇ, ਠੀਕ ਆ। ਤੇ ਹੁਣ ਪੰਜ ਕਿਲੋ ਮੰਨ ਕੇ ਕੋਈ ਵੀਰ ਸੌਦਾ ਕਰ ਲੇ ਨੈਟ, ਠੀਕ ਹੈ।
ਹਾਂਜੀ, ਪੰਜ ਕਿਲੋ ਮੰਨ ਕੇ ਸੌਦਾ ਕਰੇ। ਬਾਕੀ ਜੇ ਆਪਣੇ ਕੋਲ ਰਹਿ ਗਈ ਤਾਂ ਆਪਾਂ ਵਧਾ ਦਾਂਗੇ ਜੀ।
ਆ ਤੁਹਾਡੇ ਕੋਲ ਵੀ ਅੱਜ ਭਲਕੀ ਪਸ਼ੂ ਆਏ ਹੋਣੇ ਆ।
ਹਾਂਜੀ, ਕੱਲ ਦੇ ਪਸ਼ੂ ਹੈ ਸਾਰੇ, ਕੱਲ ਦੇ ਪਸ਼ੂ ਹੈ, ਕੋਈ ਨਹੀਂ ਇਹ ਦੋ ਤਿੰਨ ਦਿਨ ਦਾ ਕੋਈ ਨਹੀਂ ਹੈ, ਕੱਲ ਦੀ ਗਈਆਂ ਸਾਰੀਆਂ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਇਹ ਕਿੱਥੋਂ ਕੁ ਤੱਕ ਲੈਣ ਦੇਣ ਫਿਰ ਇਹਦਾ?
ਇਹ ਮੁੱਲ ਦਾ ਵੀਹ ਅਠਾਰਾਂ ਦੀ ਦੇ ਦਾਂਗੇ।
ਅਠਾਰਾਂ ਦੀ, ਠੀਕ ਆ।
ਹਾਂਜੀ,
ਮਤਲਬ ਕਿ ਹਜੇ ਚਲੋ ਇੰਨਾ ਵੀ ਚੜੂਗੀ ਦੁੱਧ, ਕੋਈ ਸੇਵਾ ਸੂ ਵਾਲਾ ਵੀਰ ਮਿਲ ਗਿਆ ਤਾਂ।
ਚੜੂਗੀ ਚੜੂਗੀ, ਤਾਜੀ ਸੂਈ ਹੈ ਜੀ ਇਹ, ਬਾਕੀ ਸਿਆਲ ਆ ਜੀ, ਹੁਣ ਤਾਂ ਚੜ ਹੀ ਜਾਣੀ।
ਘਰੋਂ ਆਮ ਆਪਣੇ ਘਰੋਂ ਹੀ ਆਈ ਹੈ ਜਾਂ ਕਿਸੇ ਅੱਡੇ ਉੱਡੇ ਤੋਂ ਤਾਂ ਨਹੀਂ ਆਈ?
ਹਾਂ, ਨਹੀਂ ਆਮ ਹੀ ਘਰੋਂ ਘਰੋਂ ਹੀ ਆਈ ਹੈ ਜੀ।
ਘਰੋਂ ਹੀ ਆਈਆਂ, ਠੀਕ ਆ।
ਹਾਂਜੀ, ਘਰੋਂ ਹੀ ਆਈ।
ਲਓ ਵੀ ਭਰਾਵੋ, ਹੈ ਬਿਲਕੁਲ ਤਾਜ਼ੀ ਸੂਈ ਆ। ਬਾਕੀ ਅੱਗੇ ਜਿਹੜਾ ਕੋਈ ਵੀਰ ਚੰਗੀ ਸੇਵਾ ਕਰ ਲੂਗਾ ਦੋਸਤੋ, ਤਾਜ਼ੀ ਸੂਏ ਪਸ਼ੂ ਦੀ ਜਿੱਥੋਂ ਤੱਕ ਮਰਜ਼ੀ ਤੁਸੀਂ ਦੁੱਧ ਲੈ ਕੇ ਜਾ ਸਕਦੇ ਹੋ।
ਆ ਲਓ ਜੀ। ਸੋ ਹਾਈਟ ਕੱਦ ਮੀਡੀਅਮ, ਦਰਮਿਆਨੀ ਹਾਈਟ ਕੱਦ ਮੰਨ ਕੇ ਕੋਈ ਭਰਾ ਸੌਦਾ ਕਰਿਓ, ਠੀਕ ਆ ਜੀ। ਹਾਈਟ ਮੀਡੀਅਮ ਆ, ਦਰਮਿਆਨੀ ਹਾਈਟ ਮੰਨ ਕੇ ਵੀ ਸੌਦਾ ਕਰ ਲਿਓ। ਤੇ ਬਾਕੀ ਕੋਈ ਵੀ ਆਪਦੀ ਚੋ ਕੇ ਪਸਮਾ ਕੇ, ਦੂਰ ਦਰਾਡੇ ਬੈਠੇ ਹੋ ਦੋਸਤੋ, ਬਿਲਕੁਲ ਗਰਜਾ ਬਿਲਕੁਲ ਪਸ਼ੂ ਖਰੀਦਣਾ ਚਾਹੁੰਦੇ ਹੋ ਤੁਸੀਂ, ਠੀਕ ਆ, ਤੇ ਥੋੜੇ ਪੈਸੇ ਲਾਉਣਾ ਚਾਹੁੰਦਾ ਕੋਈ ਵੀਰ, ਤੇ ਦੂਰ ਦਰਾਡੇ ਬੈਠੇ ਤੁਸੀਂ ਵੀਡੀਓ ਕਾਲ ਤੇ ਵੀ ਤਸੱਲੀ ਕਰਵਾ ਸਕਦੇ ਜੀ। ਤੇ ਅਠਾਰਾਂ ਹਜ਼ਾਰ ਚੋਂ ਮਾਨਤਾਨ, ਠੀਕ ਹੈ ਜੀ, ਅਠਾਰਾਂ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਆ।
ਹਾਂਜੀ, ਅਠਾਰਾਂ ਹਜ਼ਾਰ ਦਾ ਕਰ ਦਾਂਗੇ।
ਤੇ ਅਗਲੀ ਆਪਣੇ ਕੋਲ ਜਿਹੜੀ ਇਹ ਆ ਗਈ ਆ ਸਾਹੀਵਾਲ ਕ੍ਰਾਸ, ਠੀਕ ਹੈ,
ਇਹ ਸਾਹੀਵਾਲ ਕ੍ਰਾਸ ਆ ਜੀ। ਇਹ ਨਾ ਮਗਰਲੇ ਥਾਂ ਦੀ ਤਿਲ ਵਾ ਇੱਕ ਬਹਿਣੀ ਵਾਲੇ ਦੀ।
ਇੱਕ ਬਹਿਣੀ ਵਾਲਾ ਮਗਰਲਾ ਥਣ, ਠੀਕ ਹੈ ਜੀ।
ਹਾਂਜੀ, ਮਗਰਲਾ ਥਣ। ਹਾਂਜੀ,
ਆ ਲਓ ਜੀ, ਆ, ਨਹੀਂ ਆ ਜਿਹੜੀ ਉਲਟ ਬਹਿਣੀ ਵਾਲਾ ਇੱਧਰਲਾ ਹੋ ਗਿਆ ਨਾ, ਹਾਂ ਲਓ ਵੀ ਉਲਟ ਬਹਿਣੀ ਵਾਲਾ ਜਿਹੜਾ ਦੋਸਤੋ ਮਗਰਲਾ ਥਣ, ਉਸ ਥਾਂ ਤਿਲ ਆ, ਬਾਕੀ ਤਿੰਨੇ ਵਰਦੇ ਫੁਰਦੇ ਪੂਰੇ, ਠੀਕ ਆ, ਠੀਕ ਆ।
ਤੇ ਜੇ ਹਾਂਜੀ ਹਾਂਜੀ ਇਧਰਲੇ ਬੰਨੇ ਵਾਲਾ, ਉਲਟ ਬਹਿਣੀ ਵਾਲਾ। ਹਾਂਜੀ, ਤਿੰਨੇ ਪੂਰੇ ਵਰਦੇ ਆ ਜੀ।
ਤੇ ਸੂਆ ਕਿੰਨਵਾਂ ਇਹ ਹੋਊਗੀ?
ਸੂਆ ਜਾਂ ਦੂਜਾ ਹੋਊ ਜਾਂ ਤੀਜਾ ਹੋਊਗੇ ਵੀ ਇੱਥੇ ਕੀ ਹੋਊਗੀ।
ਦੂਜਾ ਤੀਜਾ ਕੋਈ ਮੰਨ ਲੇ।
ਹਾਂਜੀ ਹਾਂਜੀ, ਮਗਰ ਵੱਛੀ ਆ ਜੀ, ਉਹ ਮਗਰ ਨਾੜੂ ਤੇ ਇਹਦੇ।
ਬੱਚਾ ਮਗਰ, ਲਓ ਜੀ ਮਗਰ ਬੱਚੀ ਆ, ਫੀਮੇਲ ਕਾਫ, ਤੇ ਦਿਨ ਇਹਨੂੰ ਵੀ ਹਫਤੇ ਦੇ ਅੰਦਰ ਵਾਰੀ ਆ।
ਹਾਂਜੀ, ਇੱਥੇ ਕੀ ਹੋਊਗੀ ਜੀ।
ਲਓ ਜੀ ਹਫਤੇ ਦੇ ਅੰਦਰ ਕਵਾਰ ਜਿਹੜਾ ਦੋਸਤੋ ਸਮਾਂ, ਮਗਰ ਬੱਚੀ ਫੀਮੇਲ ਕਾਫ, ਨਾੜੂ ਬਿਲਕੁਲ ਬੱਚੇ ਦੇ ਨਾਲ ਆ। ਲਓ ਠੀਕ ਆ। ਤੇ ਇਹਦੇ ਥੱਲੇ ਹੁਣ ਦੁੱਧ ਤਿੰਨਾਂ ਥਾਨਾਂ ਦੇ ਵਿੱਚੋਂ ਕਿੰਨਾ ਆਪਾਂ ਚੋ ਰਹੇ?
ਤਿੰਨਾਂ ਥਣਾਂ ਦੇ ਇਸ ਲਈ ਅੱਠ ਕਿਲੋ ਦੁੱਧ ਹੈ ਜੀ ਜਿਹੜਾ ਸਹੀ ਹੈ ਜੀ।
ਅੱਠ ਕਿਲੋ।
ਹਾਂਜੀ ਹਾਂਜੀ,
ਹੂੰ ਲਿਆਓ ਖੁੱਲ ਗਏ ਜੀ। ਅੱਠ ਕਿਲੋ ਦੁੱਧ ਆ ਦੋਸਤੋ, ਇੱਕ ਰੰਗ ਬਿਲਕੁਲ ਬਲੈਕ ਕਾਲੇ ਰੰਗ ਦੇ ਵਿੱਚ ਆ, ਤੇ ਕ੍ਰੋਸ ਆ, ਸਾਹੀਵਾਲ ਕ੍ਰੋਸ ਦੇ ਵਿੱਚ ਆ, ਠੀਕ ਆ ਜੀ। ਤੇ ਸੂਈ ਨੂੰ ਹਫਤੇ ਦੇ ਬਿਲਕੁਲ ਅੰਦਰਵਾਰ ਸਮਾਂ, ਅੱਠ ਕਿਲੋ ਜਿਹੜੀਆਂ ਧਾਰਾਂ ਇਹਦੇ ਥੱਲੇ ਮੌਜੂਦ ਆ ਬਿਲਕੁਲ।
ਕੁੜੀ ਹੈ।
ਦੇਖਿਆ ਜੀ, ਲਓ ਜੀ, ਠੀਕ ਆ। ਸੋ ਤਿੰਨੇ ਥਾਂ ਜਿਹੜੇ ਦੋਸਤੋ ਵਰਦੇ ਆ, ਤਿਲ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ, ਠੀਕ ਆ। ਤਿੱਲੜ ਵੈੜ ਆ, ਇੱਕ ਉਲਟ ਬਹਿਣੀ ਵਾਲੇ ਪਾਸੇ ਜਿਹੜਾ ਮਗਰਲਾ ਥਣ ਉਸ ਥਾਂ ਤਿਲ ਆ, ਠੀਕ ਆ। ਤੇ ਇਹਦਾ ਮੁੱਲ ਕੀ ਕਰਦੇ ਆ ਕੋਮਲ?
ਮੁੱਲ ਤੇ ਇਹਦਾ ਵੀਹ ਹਜ਼ਾਰ ਦੀ ਇਹਦਾ ਪੰਦਰਾਂ ਦੀ ਦੇ ਦਾਂਗੇ ਵੀ।
ਅੱਛਾ ਪੰਦਰਾਂ ਦੀ, ਠੀਕ ਹੈ ਜੀ।
ਹਾਂਜੀ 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 ਹਾਂਜੀ, ਆਫਰਾਂ ਹੀ ਆ ਬਾਕੀ ਬਾਕੀ ਜਿਹੜਾ ਮਰਜ਼ੀ, ਬਾਕੀ ਜਿਹੜਾ ਮਰਜ਼ੀ।
ਆਫਰਾਂ ਹੀ ਆ ਨਵੇਂ ਸਾਲ ਦੀਆਂ ਫਿਰ। ਅੱਛਾ ਲਓ ਜੀ ਦੋਸਤੋ, ਦੁੱਧ ਬੇਸ਼ੱਕ ਦੋਸਤੋ ਅੱਠ ਅੱਠ ਪੰਜ ਪੰਜ ਸੱਤ ਸੱਤ ਨੌ ਨੌ ਅੱਠ ਅੱਠ ਕਿਲੋ ਜਿਹੜਾ ਦੁੱਧ ਹੈਗਾ ਇਹਨਾਂ ਵੈੜਾਂ ਦੇ ਕੋਲ ਥੱਲੇ। ਤੇ ਵੈਸੇ ਬੱਚੇ ਵੀ ਜਿਹੜੇ ਨਾਲ ਤੁਹਾਨੂੰ ਦਿਖਾਤੇ ਆ ਪ੍ਰੋਪਰ। ਜਿਹੜੀ ਇੱਕ ਗੱਭਣ ਆ ਬਿਲਕੁਲ ਉਹ ਤਿਆਰੀ ਤੇ ਆ, ਕੋਈ ਪੰਜਾਂ ਅੱਠਾਂ ਸੱਤਾਂ ਦਿਨਾਂ ਤੱਕ ਸੂਪੂਗੀ। ਤੇ ਜਿਹੜੀਆਂ ਸੂਈਆਂ ਸਵਾਈਆਂ ਨੇ ਉਹਨਾਂ ਦੇ ਨਾਲ ਬੱਚੇ ਜਿਹੜੇ ਹੈਗੇ ਆ, ਠੀਕ ਆ ਜੀ। ਸੋ ਆਣ ਕੇ ਕੋਈ ਵੀਰ ਆਪਦੀ ਘਰੇ ਤੁਸੀਂ ਨਰਕ ਪਰਖ ਕਰ ਲਿਓ, ਚੋ ਕੇ ਵੇਖ ਲਿਓ, ਪਸਮਾ ਕੇ ਵੇਖ ਲਿਓ। ਆਨਲਾਈਨ ਕੋਈ ਖਰੀਦਦਾ ਤੇ ਆਪਦੀ ਬਿਲਕੁਲ ਤੁਸੀਂ ਵੀਡੀਓ ਕਾਲ ਤੇ ਵੀ ਤਸੱਲੀ ਕਰਵਾ ਸਕਦੇ ਜੀ। ਤੇ ਕੋਮਲ ਇਹ ਪਸ਼ੂ ਸੀ ਅੱਜ ਆਪਣੇ ਕੋਲ, ਠੀਕ ਆ।
ਹਾਂਜੀ ਹਾਂਜੀ, ਇਹ ਚਾਰ ਪਸ਼ੂ ਜੀ।
ਤੇ ਬੋਲ ਦਈਏ ਨੰਬਰ।
ਨੰਬਰ ਤਿਹੱਤਰ ਚਾਰ ਛਿਹੱਤਰ ਉੱਨੀ ਅੱਠ ਬਾਈ।
ਤੇ ਪਿੰਡ ਸ਼ਕਰੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਹੋਰ ਆਉਂਦੇ ਰਹਿਣਗੇ ਪਸ਼ੂ ਇਸੇ ਤਰ੍ਹਾਂ ਰੂਟੀਨ ਦੇ ਵਿੱਚ?
ਹਾਂਜੀ, ਰੂਟੀਨ ਚ ਪਸ਼ੂ ਆਉਂਦੇ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕੋਈ ਭੈਣ ਭਰਾਵਾਂ ਆਪਣੇ ਸੱਜਣਾਂ ਲਈ ਕੋਈ ਚੰਗੀਆਂ ਚੰਗੀਆਂ ਵਹਿੜਾਂ ਕੋਈ ਐਚ ਐਫ ਬਰੀਡ ਦੇ ਵਿੱਚ ਵੀ ਲਿਆ ਕੇ ਖੜੀਆਂ ਕਰੀਏ।
ਹਾਂਜੀ, ਕੋਈ ਗੱਲ ਨਹੀਂ, ਵੱਡੀਆਂ ਹੀ ਆਉਣਗੀਆਂ ਗਾਂ ਨੂੰ, ਕੋਈ ਗੱਲ ਨਹੀਂ, ਵੱਡੀਆਂ ਲੈ ਕੇ ਆਵਾਂਗੇ।
ਹਾਂ ਹਾਂ, ਬਹੁਤ ਡਿਮਾਂਡ ਕਰਦੇ ਪਏ ਨੇ ਵੀਰ, ਤੇ ਚੰਗੀ ਵਹਿੜ ਐਚ ਐਫ ਡੱਬੀ ਜਿਵੇਂ ਆਪਾਂ ਪਹਿਲੇ ਨੰਬਰ ਤੇ ਦਿਖਾ ਚੁੱਕੇ ਹਾਂ, ਉਹਦੇ ਥੋੜੀਆਂ ਮੇਜ਼ ਦੀਆਂ ਵੀ ਚਲੋ ਚੱਲ ਜਾਣ, ਇੱਕ ਰੇਟ ਪੜਤਾ ਜਾਇਜ਼ ਹੋ ਜੇ, ਇੱਕ ਇਸੇ ਮੇਜ਼ ਦੀਆਂ ਜ਼ਿਆਦੀਆਂ ਆ ਜਾਣ।
ਹਾਂਜੀ ਹਾਂਜੀ, ਕੋਈ ਗੱਲ ਨਹੀਂ। ਹਾਂਜੀ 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 ਹਾਂਜੀ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਜਾਇਜ਼ ਰੇਟ ਦੀਆਂ ਲੈ ਕੇ ਆਵਾਂ, ਕੋਈ ਗੱਲ ਨਹੀਂ।
ਸੋ ਵਹਿੜਾਂ ਦੋਸਤੋ ਜਿੰਨੀਆਂ ਵੀ ਆ ਬਿਲਕੁਲ ਰੇਟ ਪੜਤੇ ਨਾਲ ਜਾਇਜ਼ ਆ, ਚੰਗੀਆਂ ਨੇ। ਬਾਕੀ ਸੋ ਹਰ ਇੱਕ ਵੀਰ ਨੇ ਆਪੋ ਆਪਣੀ ਸਮਝ ਵਰਤਣੀ ਹੁੰਦੀ ਆ। ਸੋ ਇਹ ਵਹਿੜਾਂ ਦੋਸਤੋ ਅੱਜ ਤੁਹਾਨੂੰ ਦਿਖਾਉਣੀਆਂ ਸੀ ਚਾਰ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।